ਉਹ ਬਚਨ ਹੁੰਦੇ ਨੇ ਪੂਰੇ ਜਿਹੜੇ ਸੰਤ ਸੁਖੰਤਨ ਦੋਸੇ ਬਚਨ ਹੁੰਦੇ ਨੇ ਜਨਮ ਹੁੰਦੇ ਨੇ ਪੂਰੇ ਵਜਨ ਹੁੰਦੇ ਨੇ ਪੂਰੇ ਕਜਨਮ ਹੁੰਦੇ ਨੇ ਨੇ ਪੂਰੇ ਸੰਤ ਨੂੰ ਕੋ ਮਾਨਣ ਤੋਂ ਕੋ ਮਾਨਣ ਬੁਸਦੇ ਨੇ ਜਿਹੜੇ ਪਾਗ ਤਨ ਨੂੰ ਮਾਨਣ ਬੁਸਦੇ ਅੱਜੇ ਅੱਜੋ ਬੁਸਦੇ ਅਸਾਧਾ ਦੇ ਉਰੇ ਜੇ ਮਾਨਣ ਨੂੰ ਆਈ ਬੁਸਦੇ